ਅੱਜ ਦੀ ਵੀਡੀਓ ਦੇ ਵਿੱਚ ਆਪਾਂ ਇੱਕ ਪੰਜਾਬ ਦੇ ਵਿੱਚ ਬਹੁਤ ਗਰਮਾਇਆ ਜਿਹੜਾ ਮੁੱਦਾ ਵਾ, ਜੋ ਗੰਭੀਰ ਸਮੱਸਿਆ ਦਾ ਰੂਪ ਧਾਰਨ ਕਰ ਚੁੱਕਿਆ ਵਾ, ਉਹਦੇ ਉੱਪਰ ਗੱਲ ਕਰਾਂਗੇ। ਕਾਫੀ ਜ਼ਿਆਦਾ ਰਿਸਰਚਿਸ ਹੁੰਦੀਆਂ ਨੇ ਇਸ ਉੱਪਰ, ਕਾਫੀ ਡਾਕਟਰਾਂ ਦੀਆਂ ਰਿਪੋਰਟਾਂ ਪੇਸ਼ ਹੁੰਦੀਆਂ ਨੇ ਤੇ ਲੋਕ ਇਸ ਚੀਜ਼ ਨੂੰ ਬਹੁਤ ਗੰਭੀਰਤਾ ਨਾਲ ਲੈ ਰਹੇ ਨੇ, ਕਿਉਂਕਿ ਇਹ ਚੀਜ਼ ਨੇ ਲੋਕਾਂ ਦੇ ਦਿਮਾਗ ਦੇ ਵਿੱਚ ਡਰ ਵੀ ਪੈਦਾ ਕੀਤਾ ਹੋਇਆ ਤੇ ਮਨਾਂ ਦੇ ਪ੍ਰਭਾਵ ਵੀ ਪਾਇਆ ਹੋਇਆ। ਅੱਜ ਆਪਾਂ ਕੈਂਸਰ ਦੀ ਬਿਮਾਰੀ ਦੀ ਗੱਲ ਕਰਾਂਗੇ, ਜੋ ਕਿ ਪੰਜਾਬ ਨੂੰ ਇੱਕ ਬਦਨਾਮ ਕਰਨ ਦਾ ਜ਼ਰੀਆ ਕਹਿ ਸਕਦੇ ਹੋ ਜਾਂ ਇੱਕ ਅਜਿਹਾ ਟੈਗ ਲੱਗ ਚੁੱਕਿਆ ਪੰਜਾਬ ਦੇ ਉੱਪਰ ਕਿ ਇੱਥੇ ਲੋਕ ਡਰ ਰਹੇ ਨੇ ਉਸ ਮਾਹੌਲ ਦੇ ਉੱਤੋਂ। ਤੇ ਇਸੇ ਚੀਜ਼ ਦੇ ਉੱਪਰ ਅੱਜ ਵੀਡੀਓ ਹੋਊਗੀ। ਵੀਡੀਓ ਵਧੀਆ ਲੱਗੂਗੀ ਤਾਂ ਸ਼ੇਅਰ ਕਰਿਓ, ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਸਭ ਤੋਂ ਪਹਿਲਾਂ ਆਪਾਂ ਮਾਲਵਾ ਖੇਤਰ ਦੀ ਗੱਲ ਕਰੀਏ, ਜਿਹਨੂੰ ਅੱਜ ਦੇ ਦੌਰ ਦੇ ਉੱਤੇ ਆਪਾਂ cancer belt ਦੇ ਨਾਮ ਤੋਂ ਜਾਣਿਆ ਜਾਂਦਾ। ਤੁਸੀਂ ਇੰਟਰਨੈਟ ਦੇਖ ਸਕਦੇ ਹੋ, ਤੁਸੀਂ ਨਿਊਜ਼ ਚੈਨਲ ਦੇਖ ਸਕਦੇ ਹੋ, ਤੁਸੀਂ ਵਰਲਡ ਲੈਵਲ ਦੇ ਉੱਤੇ cancer belt ਦਾ ਨਾਮ ਲਿਖ ਕੇ ਸਰਚ ਕਰ ਦਿਓ ਤੇ ਤੁਹਾਨੂੰ ਮਾਲਵੇ ਖੇਤਰ ਦਾ ਨਾਮ ਸਭ ਤੋਂ ਉੱਪਰ ਦਿਖੂਗਾ। ਉਹਦਾ ਕਾਰਨ ਕੀ ਆ? ਇੱਕ ਡਾਟਾ ਪੇਸ਼ ਕਰਦੇ ਨੇ ਇਹ 2013 ਦੇ ਵਿੱਚ, ਜਿਹਦੇ ਵਿੱਚ 500 ਬੰਦਿਆਂ ਦਾ ਜਿਹੜਾ ਵਾ ਕੈਂਸਰ ਟੈਸਟ ਕੀਤਾ ਗਿਆ, ਜਿਹਦੇ ਵਿੱਚੋਂ 65% ਸੀਗੀਆਂ ਜਿਹੜੀਆਂ ਔਰਤਾਂ ਸੀ ਜੋ ਕੈਂਸਰ ਤੋਂ ਪੀੜਤ ਸੀ, 35% ਮਰਦ ਪੀੜਤ ਸੀਗੇ ਇਸ ਕੈਂਸਰ ਤੋਂ। ਜ਼ਿਆਦਾਤਰ ਜਿਹੜੀਆਂ ਕੈਂਸਰ ਦੀਆਂ ਕਿਸਮਾਂ ਸੀ ਉਹ ਬ੍ਰੈਸਟ ਕੈਂਸਰ ਸੀ, ਟਿਊਮਰ ਸੀ, ਉਸ ਤੋਂ ਇਲਾਵਾ ਬਲੱਡ ਕੈਂਸਰ ਸੀ, ਲੀਵਰ ਕੈਂਸਰ ਸੀ। ਸੋ ਇੱਦਾਂ ਦੇ ਕੈਂਸਰ ਸੀਗੇ ਜਿਹੜੇ ਦੇਖਣ ਨੂੰ ਪਾਏ ਗਏ ਤੇ ਉਹ ਚੀਜ਼ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ malwa belt ਦਾ ਜਿਹੜਾ ਨਾਮ ਆ ਉਹ ਪੂਰਾ ਹੀ cancer belt ਰੱਖ ਦਿੱਤਾ ਗਿਆ, ਕਿਉਂਕਿ ਜਿਹੜੀ ਕੈਂਸਰ ਦੀ ਸਪੀਡ ਆ ਹਰ ਸਾਲ ਬਹੁਤ ਤੇਜ਼ੀ ਨਾਲ ਵੱਧ ਰਹੀ ਆ। ਹੁਣ ਆਪਾਂ ਗੱਲ ਕਰਦੇ ਹਾਂ ਕਿ ਇਕੱਲਾ ਪੰਜਾਬ ਦਾ ਏਰੀਆ ਮਾਲਵਾ ਖੇਤਰ ਕੈਂਸਰ ਤੋਂ ਪੀੜਤ ਆ। ਹੁਣ ਪਿਛਲੀ ਜੋ ਰਿਪੋਰਟ ਆਈ ਹੈ 2021 ਤੋਂ ਲੈ ਕੇ 2024 ਤੱਕ ਦੀ ਰਿਪੋਰਟ ਆ ਪਰ ਅੱਜ ਦੇ ਸਮੇਂ ਦੇ ਵਿੱਚ 42,300 ਦੇ ਲਗਭਗ ਹੋ ਚੁੱਕੇ ਨੇ, ਜਿਹਦੇ ਵਿੱਚੋਂ ਆਪਣੇ ਗਵਾਂਢੀ ਰਾਜ ਕਹਿ ਸਕਦੇ ਹੋ ਹਿਮਾਚਲ ਤੇ ਹਰਿਆਣਾ ਵੀ ਪਿੱਛੇ ਨਹੀਂ ਰਹੇ। ਲਗਭਗ 7.5% ਸਾਲਾਨਾ ਦਰ ਦੇ ਹਿਸਾਬ ਨਾਲ ਜਿਹੜੀ ਤੇਜ਼ੀ ਆ, ਰਫਤਾਰ ਆ ਕੈਂਸਰ ਦੀ ਵੱਧ ਰਹੀ ਆ, ਹਰ ਸਾਲ ਵੱਧ ਰਹੀ ਆ। ਹੁਣ ਇਕੱਲਾ ਪੰਜਾਬ ਨੂੰ cancer belt ਦੇਣਾ, ਨਾਮ ਦੇਣਾ ਵੀ ਚੰਗਾ ਨਹੀਂ ਹੈਗਾ, ਕਿਉਂਕਿ ਇਹਦੇ ਨਾਲ ਸਮਾਜਿਕ ਪ੍ਰਭਾਵ ਬਹੁਤ ਡੂੰਘੇ ਪੈਂਦੇ ਨੇ, ਲੋਕਾਂ ਦੇ ਮਨਾਂ ਦੇ ਵਿੱਚ ਅਸਰ ਬਹੁਤ ਪੈਂਦਾ, ਲੋਕ ਡਿਪਰੈਸ਼ਨ ਦੇ ਵਿੱਚ ਵੀ ਆਉਂਦੇ ਨੇ ਤੇ ਈਵਨ ਕਿ ਲੋਕ ਉਸ ਖੇਤਰ ਦੇ ਵਿੱਚ ਜਾਣ ਤੋਂ ਵੀ ਗੁਰੇਜ਼ ਕਰਦੇ ਨੇ ਤੇ 100 ਵਾਰ ਸੋਚਦੇ ਨੇ ਵੀ ਉਸ ਏਰੀਏ ਦੇ ਵਿੱਚ ਅਸੀਂ ਜਾਈਏ। ਹਾਲਾਂਕਿ ਕੈਂਸਰ ਇੱਕ ਛੂਤ ਦੀ ਬਿਮਾਰੀ ਨਹੀਂ ਹੈਗੀ, ਇਹ ਲੋਕਾਂ ਦੀਆਂ ਗਲਤੀਆਂ ਤੋਂ ਹੁੰਦੀ ਆ, ਪਰ ਇਹਦਾ ਕੋਈ ਪੁਖਤਾ ਪ੍ਰਮਾਣ ਵੀ ਹੈ ਨਹੀਂਗਾ ਵੀ ਕੈਂਸਰ ਹਰ ਬੰਦੇ ਨੂੰ ਹੁੰਦਾ। ਕੈਂਸਰ ਕਿਸੇ ਕਿਸੇ ਨੂੰ ਹੀ ਹੁੰਦਾ, ਉਹ ਜਿਹਦੀ ਇਮਿਊਨਿਟੀ ਵੀਕ ਆ, ਜੋ ਬੰਦਾ ਡਰਦਾ ਜ਼ਿਆਦਾ, ਜਾਂ ਬੰਦੇ ਦੇ ਦਿਮਾਗ ਦੇ ਵਿੱਚ ਡਿਪਰੈਸ਼ਨ ਹੁੰਦਾ ਵਾ, ਜਾਂ ਬੰਦਾ ਹਰ ਟਾਈਮ ਕੁਛ ਨਾ ਕੁਛ ਨੈਗੇਟਿਵ ਚੀਜ਼ਾਂ ਸੋਚੀ ਜਾਂਦਾ, ਉਹਨੂੰ ਕੈਂਸਰ ਦੇ ਸੈੱਲ ਜਲਦੀ ਫੜਦੇ ਨੇ ਉਸ ਬੰਦੇ ਨੂੰ ਤੇ ਉਹਦੇ ਉੱਪਰ ਆਪਣਾ ਬੁਰਾ ਪ੍ਰਭਾਵ ਆ ਜਿਹੜਾ ਜਲਦੀ ਪਾਉਂਦੇ ਨੇ। ਹੁਣ ਆਪਾਂ ਦੂਜੇ ਪਾਰਟ ਤੇ ਗੱਲ ਕਰੀਏ, ਬੀਕਾਨੇਰ ਤੋਂ ਟ੍ਰੇਨ ਚੱਲਦੀ ਆ ਜੋ ਬਠਿੰਡੇ ਦੇ ਵਿੱਚ ਐਂਟਰ ਹੁੰਦੀ ਆ। ਉਸ ਟ੍ਰੇਨ ਦਾ ਨਾਮ ਕਿਸੇ ਟਾਈਮ ਪੈਸੰਜਰ ਟ੍ਰੇਨ ਵੀ ਕਿਹਾ ਜਾਂਦਾ ਉਹ। ਲੋਕ ਆਪਣੀਆਂ ਖੁਸ਼ੀਆਂ ਦੇ ਲਈ ਉਸ ਟ੍ਰੇਨ ਦੇ ਵਿੱਚ ਸਫ਼ਰ ਕਰਦੇ ਸੀ, ਆਪਣੇ ਰਿਸ਼ਤੇਦਾਰਾਂ ਨੂੰ ਮਿਲਣ ਜਾਂਦੇ ਸੀ, ਕਈ ਇਨਸਾਨ ਆਪਣਾ ਸਮਾਨ ਖਰੀਦਣ ਜਾਂਦੇ ਸੀ, ਮੰਡੀਆਂ ਦੇ ਵਿੱਚ ਜਾਂਦੇ ਸੀ। ਸੋ ਇੱਦਾਂ ਦੀ ਚੀਜ਼ ਕਰਕੇ ਹੀ ਟ੍ਰੇਨ ਆ ਜਿਹੜੀ ਉਹ ਚਲਾਈ ਗਈ ਸੀ। ਸੋ ਇਹਨਾਂ ਚੀਜ਼ਾਂ ਕਰਕੇ ਟ੍ਰੇਨ ਸੀ ਜਿਹੜੀ ਚਲਾਈ ਗਈ ਸੀ। ਪਰ ਉਸ ਟ੍ਰੇਨ ਦਾ ਨਾਮ ਹੀ ਬਦਲ ਦਿੱਤਾ, ਪੈਸੰਜਰ ਟ੍ਰੇਨ ਤੋਂ ਕਰਕੇ ਉਹਦਾ ਨਾਮ ਹੀ cancer train ਰੱਖ ਦਿੱਤਾ ਗਿਆ। ਹੁਣ cancer train ਉਸ ਚੀਜ਼ ਦਾ ਨਾਮ ਰੱਖ ਦਿੱਤਾ ਜਾਊਗਾ ਤਾਂ ਇਹ ਵੀ ਕਿਹਨੇ ਰੱਖਿਆ? ਇਹ ਵੀ ਨੈਸ਼ਨਲ ਮੀਡੀਆ ਹੈਡਲਾਈਨ ਚਲਾ ਰਹੇ ਨੇ, ਟੀਵੀ ਦੇ ਉੱਪਰ ਦਿਖਾ ਰਹੇ ਨੇ, ਪੰਜਾਬੀਆਂ ਨੂੰ ਦਿਖਾ ਰਹੇ ਨੇ, ਪੂਰੇ ਵਰਲਡ ਲੈਵਲ ਦੇ ਲੋਕ ਇਸ ਚੀਜ਼ ਨੂੰ ਦੇਖਦੇ ਨੇ ਵੀ cancer train, ਇੰਗਲਿਸ਼ 'ਚ, ਪੰਜਾਬੀ 'ਚ, ਹਿੰਦੀ 'ਚ ਲਿਖਦੇ ਨੇ। cancer train ਜਦੋਂ ਆਪਾਂ ਦਿਮਾਗ ਦੇ ਵਿੱਚ ਬਿਠਾਉਂਦੇ ਆ ਨਾ, ਤਾਂ ਹਰ ਬੰਦੇ ਦੇ ਦਿਮਾਗ ਦੇ ਵਿੱਚ ਇੱਕ ਗੱਲ ਆਉਂਦੀ ਆ ਵੀ ਉਹ ਟ੍ਰੇਨ ਦੇ ਵਿੱਚ ਸਫ਼ਰ ਨਹੀਂ ਕਰਨਾ, ਕਿਉਂਕਿ ਉੱਥੇ ਲੋਕ ਬਿਮਾਰ ਨੇ ਤੇ ਅਸੀਂ ਬੈਠਾਂਗੇ ਤੇ ਸਾਨੂੰ ਵੀ ਬਿਮਾਰੀ ਹੋਊਗੀ, ਕਿਉਂਕਿ ਕੈਂਸਰ ਤੋਂ ਲੋਕ ਬਹੁਤ ਡਰਦੇ ਨੇ ਵੀ ਸਾਨੂੰ ਵੀ ਜਿਹੜੀ ਇਹ ਆ ਨਾਮੁਰਾਦ ਬਿਮਾਰੀ ਹੋ ਜਾਊਗੀ ਤੇ ਅਸੀਂ ਇੱਕ ਵਾਰੀ ਹੋ ਗਈ ਤਾਂ ਸਾਡੀ ਜ਼ਿੰਦਗੀ ਹੈ ਜਿਹੜੀ ਖਤਮ ਹੋ ਜਾਊਗੀ। ਹੁਣ ਇਹ ਕਾਰਨ ਕਰਕੇ ਸਮਾਜ ਦੇ ਵਿੱਚ ਕੀ ਬੁਰਾ ਪ੍ਰਭਾਵ ਪੈਂਦਾ ਵਾ, ਜਿਹੜੇ ਲੋਕਾਂ ਨੇ ਉਹ ਰਸਤੇ ਤੋਂ ਬਿਜ਼ਨਸ ਕਰਨ ਆਉਣਾ ਜਾਂ ਰਿਸ਼ਤੇਦਾਰਾਂ ਨੂੰ ਮਿਲਣ ਆਉਣਾ, ਉਹ ਟ੍ਰੇਨ ਦੇ ਵਿੱਚੋਂ ਕਈਆਂ ਕੋਲੇ ਪੈਸੇ ਘੱਟ ਹੁੰਦੇ ਆ, ਟ੍ਰੇਨੀ ਸਫ਼ਰ ਕਰਦੇ ਨੇ, ਟਿਕਟਾਂ ਘੱਟ ਲੱਗਦੀਆਂ ਨੇ ਉਹਦੇ ਵਿੱਚ, ਉਹਨਾਂ ਨੇ ਜਾਣਾ, ਉਹ ਲੋਕ ਉਹ ਸਫ਼ਰ ਤੋਂ ਡਰਨਗੇ, ਹਮੇਸ਼ਾ ਡਰਨਗੇ, ਕਿਉਂਕਿ ਜਦੋਂ ਕੋਈ ਵਪਾਰੀ ਜਾਊਗਾ ਉਹਦੇ ਦਿਮਾਗ 'ਚ ਬੈਠਾ ਹੋਊਗਾ ਡਰ, ਮੈਂ ਉਸ ਟ੍ਰੇਨ ਤੋਂ ਸਫ਼ਰ ਕਰੂੰਗਾ, ਬਠਿੰਡੇ ਜਾਊਂਗਾ ਜਾਂ ਪੰਜਾਬ ਦੇ ਏਰੀਏ ਦੇ ਵਿੱਚ ਐਂਟਰ ਕਰੂੰਗਾ, ਉੱਥੋਂ ਮੈਨੂੰ ਕੈਂਸਰ ਹੋ ਸਕਦਾ, ਮੈਂ ਉੱਥੇ ਪੈਸਾ ਖਰਾਬ ਕਰੂੰਗਾ ਆਪਣਾ, ਮੈਂ ਬਿਮਾਰੀ ਲੈ ਕੇ ਆਏਗਾ ਤਾਂ ਮੈਂ ਆਪਣੀ ਜਾਨ ਨੂੰ ਕਿਵੇਂ ਬਚਾਊਂਗਾ। ਇਸੇ ਤਰ੍ਹਾਂ malwa belt ਦੇ ਆਈਏ ਆਪਾਂ, ਉਹਨੂੰ cancer belt ਕਹਿ ਦਿੱਤਾ ਗਿਆ। ਹੁਣ ਭਾਰਤ ਵਰਸ਼ ਦੇ ਵਿੱਚੋਂ ਕਿਸੇ ਵੀ ਵਪਾਰੀ ਨੇ ਕੋਈ ਕੰਮ ਕਰਨ ਆਉਣਾ ਪੰਜਾਬ ਦੇ ਵਿੱਚ, ਮਾਲਵਾ ਖੇਤਰ ਦੇ ਵਿੱਚ, ਸਭ ਤੋਂ ਪਹਿਲਾਂ ਉਹ ਡਾਟਾ ਚੈੱਕ ਕਰਦੇ ਨੇ। ਡਾਟਾ ਚੈੱਕ ਕਰਕੇ ਪਹਿਲਾਂ ਇਨਵਾਇਰਮੈਂਟ ਚੈੱਕ ਕਰਦੇ ਨੇ, ਧਰਤੀ ਦਾ ਇਨਵਾਇਰਮੈਂਟ ਚੈੱਕ ਕਰਦੇ ਨੇ। ਉਸ ਤੋਂ ਬਾਅਦ ਤੁਸੀਂ ਏਅਰ ਪੋਲਿਊਸ਼ਨ, ਸਾਊਂਡ ਪੋਲਿਊਸ਼ਨ ਸਾਰਾ ਕੁਝ ਚੈੱਕ ਕਰਦੇ ਨੇ, ਬਿਮਾਰੀਆਂ ਵਗੈਰਾ ਵੀ ਕੀ ਕੀ ਲੇਬਰ ਨੂੰ ਬਿਮਾਰੀ ਹੋ ਸਕਦੀ ਆ, ਕਿਹੜੀਆਂ ਕਿਹੜੀਆਂ ਚੱਲ ਰਹੀਆਂ ਨੇ। ਜਦੋਂ ਆਪਾਂ ਕੈਂਸਰ ਦਾ ਨਾਮ ਸੁਣਦੇ ਆ ਤਾਂ ਉਹਨਾਂ ਦੇ ਦਿਮਾਗ ਦੇ ਵਿੱਚ 1% ਇਹ ਗੱਲ ਜ਼ਰੂਰ ਜਾਂਦੀ ਹੋਊਗੀ ਵੀ ਉਹ ਏਰੀਆ ਕੈਂਸਰ ਤੋਂ ਪੀੜਤ ਆ। ਜੇ ਅਸੀਂ ਕੱਲ੍ਹ ਉੱਥੇ ਕੰਮ ਕਰਾਂਗੇ, ਵੱਡੇ ਵੱਡੇ ਪ੍ਰੋਜੈਕਟ ਵੀ ਲਗਾਵਾਂਗੇ, ਤਾਂ ਸਾਡੀ ਲੇਬਰ ਨੂੰ ਹੋ ਸਕਦਾ ਵਾ ਕੈਂਸਰ ਨਿਕਲ ਆਵੇ, ਕਿਸੇ ਨੂੰ ਕੋਈ ਬਿਮਾਰੀ ਨਿਕਲ ਆਵੇ, ਜਿਹਦੇ ਕਰਕੇ ਉਹਨਾਂ ਦਾ ਮੈਡੀਕਲ ਖਰਚਾ ਵੀ ਵੱਧ ਸਕਦਾ। ਈਵਨ ਕਿ ਇੰਸ਼ੋਰੈਂਸਾਂ ਹਰੇਕ EMPLOYEES ਦੀਆਂ ਉਹ ਕਰਾਉਂਦੇ ਨੇ, ਪਰ ਉਹਨਾਂ ਨੂੰ ਇਹ ਵੀ ਡਰ ਹੁੰਦਾ ਕਿ ਸਾਨੂੰ ਨਾ ਕੈਂਸਰ ਹੋ ਜਾਵੇ। ਸੋ ਇਹ ਚੀਜ਼ਾਂ ਦਾ ਮਾੜਾ ਪ੍ਰਭਾਵ ਪੈਂਦਾ ਵਾ, ਸਮਾਜਿਕ ਤੌਰ ਦੇ ਉੱਪਰ ਪੈਂਦਾ। ਸਰਕਾਰ ਦੀਆਂ ਨੀਤੀਆਂ ਬਿਲਕੁਲ ਅਲੱਗ ਆ, ਪਰ ਜੇ ਕਿਸੇ ਇਲਾਕੇ ਦੇ ਵਿੱਚ ਮਹਾਮਾਰੀ ਫੈਲੀ ਹੋਈ ਆ, ਜੇ ਕਿਸੇ ਇਲਾਕੇ ਦੇ ਵਿੱਚ ਕੈਂਸਰ ਹੈਗਾ ਵਾ, ਤਾਂ ਆਪਾਂ ਨੂੰ ਉਸ ਨੂੰ ਵੱਡਾ ਸਾਰਾ ਕਰਕੇ ਦਿਖਾਉਣ ਨਾਲੋਂ ਚੰਗਾ ਵਾ ਉਹ ਚੀਜ਼ ਦੇ ਬਾਰੇ ਲੋਕਾਂ ਨੂੰ ਜਾਗਰੂਕ ਕੀਤਾ ਜਾਵੇ, ਦੱਸਿਆ ਜਾਵੇ ਵੀ ਕੀਟਨਾਸ਼ਕਾਂ ਦੀ ਵਰਤੋਂ ਆ ਜਿਹੜੀ ਘੱਟ ਕਰੋ। ਆਪਾਂ ਹਰੇਕ ਵਾਰੀ ਇਹ ਕਹਿੰਦੇ ਆ ਵੀ ਕਿਸਾਨ ਆ ਜਿਹੜੇ ਕੀਟਨਾਸ਼ਕ ਦੀ ਜ਼ਿਆਦਾ ਵਰਤੋਂ ਕਰ ਰਹੇ ਨੇ, ਜਿਹਦੇ ਕਰਕੇ ਕੈਂਸਰ ਫੈਲ ਰਿਹਾ। ਪਰ ਇਕੱਲੇ ਕਿਸਾਨ ਇਸ ਚੀਜ਼ ਦੇ ਭਾਗੀਦਾਰ ਨਹੀਂ ਹੈਗੇ, ਇੰਡਸਟਰੀ ਵੀ ਪੂਰੀ ਆ ਜਿਹੜੀ ਆਪਣਾ ਗੰਧਲਾ ਪਾਣੀ ਆ ਉਹ ਬੁੱਢੇ ਨਾਲੇ ਦੇ ਥਰੂ ਛੱਡ ਰਹੀ ਆ, ਜਾਂ ਕਹਿ ਸਕਦੇ ਚਿਮਨੀਆਂ ਦਾ ਧੂੰਆਂ ਹਵਾ ਨੂੰ ਪ੍ਰਦੂਸ਼ਿਤ ਕਰ ਰਿਹਾ, ਵੱਡੇ ਵੱਡੇ ਹੌਰਨ ਨੇ ਜਿਹੜੇ ਸਾਊਂਡ ਪੋਲਿਊਸ਼ਨ ਕ੍ਰੀਏਟ ਕਰ ਰਹੇ ਨੇ, ਉਹ ਸਾਊਂਡ ਪੋਲਿਊਸ਼ਨ ਨੂੰ ਵਧਾ ਰਹੇ ਨੇ। ਸੋ ਇਹ ਕਾਰਨ ਨੇ। ਸਭ ਤੋਂ ਵੱਡਾ ਕਾਰਨ ਜੋ ਕੈਂਸਰ ਦਾ ਮੇਰੇ ਹਿਸਾਬ ਨਾਲ ਕਹਿ ਸਕਦੇ ਹੋ ਹੈਗਾ ਵਾ, ਉਹ ਜੋ ਬਦਲਦਾ ਖਾਣਾ ਵਾ। ਵੀਡੀਓ ਬਣਾਈ ਹੋਈ ਆ ਪੰਜਾਬੀਆਂ ਦਾ ਖਾਣਾ ਕਿਉਂ ਬਦਲ ਰਿਹਾ, ਤੁਸੀਂ ਉਹ ਵੀਡੀਓ ਦੇ ਵਿੱਚੋਂ ਦੇਖ ਸਕਦੇ ਹੋ। ਬਦਲਦਾ ਖਾਣਾ ਜਿਹੜਾ ਆਪਾਂ ਚਾਈਨੀਜ਼ ਫੂਡ ਜਾਂ ਵੈਸਟਰਨ ਫੂਡ ਜਾਂ ਕਹਿ ਦੇ ਸਕਦੇ ਹੋ ਤੁਸੀਂ ਅੱਧ ਪੱਕਿਆ ਖਾਣਾ ਖਾ ਰਹੇ ਆ, ਉਹਦੇ ਕਰਕੇ ਕੈਂਸਰ ਸਭ ਤੋਂ ਜ਼ਿਆਦਾ ਫੈਲ ਰਿਹਾ।
ਆਪਾਂ ਹੁਣ ਲੋਕ ਘਰਾਂ 'ਚ ਕੀ ਕਰਦੇ ਆ? ਆਪਾਂ ਆਲਸੀ ਇੰਨੇ ਹੋ ਚੁੱਕੇ ਆ, ਕਿਉਂਕਿ ਜ਼ਿੰਦਗੀ ਬਹੁਤ ਤੇਜ਼ ਆ, ਆਪਾਂ ਨੂੰ ਪੈਸੇ ਕਮਾਉਣ ਦੇ ਤਰੀਕੇ ਚਾਹੀਦੇ ਨੇ। ਘੱਟ ਸਮੇਂ ਦੇ ਵਿੱਚ ਆਪਾਂ ਪੈਸੇ ਨਹੀਂ ਕਮਾ ਸਕਦੇ, ਆਪਾਂ ਸਾਰਾ ਦਿਨ ਆਪਣੇ ਆਪ ਨੂੰ ਬਿਜ਼ੀ ਰੱਖਦੇ ਆ। ਉਹਦੇ ਕਰਕੇ ਕਈ ਵਾਰ ਆਪਾਂ ਇੰਨੇ ਥੱਕ ਜਾਂਦੇ ਆ ਜਾਂ ਆਪਾਂ ਆਲਸੀ ਇੰਨੇ ਜ਼ਿਆਦਾ ਹੋ ਗਏ ਆ ਕਿ ਆਪਾਂ ਆਪਣੇ ਘਰਾਂ ਦੇ ਵਿੱਚ ਖਾਣਾ ਨਹੀਂ ਬਣਾਉਂਦੇ, ਆਪਾਂ ਪੈਕਡ ਫੂਡ ਖਰੀਦਦੇ ਹਾਂ। ਪੈਕਡ ਫੂਡ ਖਰੀਦ ਕੇ, ਪਾਣੀ ਗਰਮ ਕਰਕੇ, ਉਹਨੂੰ ਉਬਾਲ ਕੇ, ਫਟਾਫਟ ਖਾ ਕੇ, ਢਿੱਡ ਭਰ ਕੇ ਕੰਮਾਂ ਤੇ ਭੱਜ ਜਾਂਦੇ ਹਾਂ। ਸੋ ਇਹ ਕਾਰਨ ਵੀ ਹੈ ਕੈਂਸਰ ਦਾ। ਸੋ ਇਹ ਚੀਜ਼ ਨੂੰ ਆਪਾਂ ਕਹਿ ਦਈਏ ਮਾਲਵਾ ਨੂੰ cancer belt ਕਹਿ ਦਿੱਤਾ ਗਿਆ। ਕਿਸੇ ਟਾਈਮ ਦੇ ਉੱਤੇ ਮਾਲਵਾ ਸੀਗਾ ਜਿਹੜਾ ਆਪਣਾ ਅਮੀਰੀ ਦੇ ਤੌਰ ਤੇ ਪਹਿਚਾਣਿਆ ਜਾਂਦਾ ਸੀ, ਆਪਣੀ ਖੇਤੀਬਾੜੀ ਦੇ ਤੌਰ ਤੇ ਪਹਿਚਾਣਿਆ ਜਾਂਦਾ ਸੀ। ਇੱਥੇ ਕਣਕ, ਚਾਵਲ, ਗੰਨਾ, ਜੌਂ, ਬਾਜਰਾ, ਮੱਕੀ, ਜਵਾਰ ਤੇ ਕਪਾਹ ਵਰਗੀਆਂ ਫਸਲਾਂ ਹੁੰਦੀਆਂ ਸੀ ਤੇ ਲੋਕ ਇੱਥੋਂ ਫਸਲਾਂ ਖਰੀਦਣ ਆਉਂਦੇ ਸੀ ਆਪਣੇ ਰਾਜਾਂ ਦੇ ਲਈ। ਮਤਲਬ ਇੰਨਾ ਜ਼ਿਆਦਾ ਸੋਨੇ ਦੀ ਚਿੜੀ ਕਿਹਾ ਜਾਣ ਵਾਲਾ ਪੰਜਾਬ ਅੱਜ ਤੁਸੀਂ ਇੱਕ ਨਾਮ ਦੇ ਦੋਗੇ cancer belt ਦਾ। ਇਹਦੇ ਵਿੱਚ ਲੋਕ ਵੀ ਪੂਰੇ ਕਸੂਰਵਾਰ ਨੇ। ਲੋਕਾਂ ਨੇ ਆਪਣੀ ਇਨਕਮ ਵਧਾਉਣ ਦੇ ਜ਼ਰੀਏ ਸ਼ਾਰਟਕਟ ਤਰੀਕੇ ਅਪਣਾਏ ਨੇ ਤੇ ਉਹ ਵੀ ਗਲਤ ਨੇ। ਸੋ ਸਾਰਿਆਂ ਨੂੰ ਰਲ ਮਿਲ ਕੇ ਇਸ ਚੀਜ਼ ਨੂੰ ਠੱਲ ਪਾਉਣੀ ਚਾਹੀਦੀ ਆ, ਤਾਂ ਕਿ ਜਿਹੜਾ ਇਹ ਟੈਗ ਦਿੱਤਾ ਗਿਆ, ਸਰਕਾਰ ਵੱਲੋਂ ਦਿੱਤਾ ਗਿਆ ਜਾਂ ਰਿਸਰਚ ਏਜੰਸੀਆਂ ਵੱਲੋਂ ਦਿੱਤਾ ਗਿਆ ਜਾਂ ਮੀਡੀਆ ਚੈਨਲਸ ਵੱਲੋਂ ਦਿੱਤਾ ਗਿਆ, ਉਹ ਹਟਾਇਆ ਜਾਵੇ। ਕਿਉਂਕਿ ਜੇ ਉਹ ਟੈਗ ਹਟਾਵਾਂਗੇ ਤਾਂ ਹੀ ਇੱਥੇ ਬਾਹਰਲੇ ਲੋਕ ਆ ਕੇ ਕੰਮ ਕਰਨਗੇ, ਅਦਰਵਾਈਜ਼ ਇੱਥੇ ਆਉਣ ਵਾਲਾ ਭਵਿੱਖ ਆ ਜਿਹੜਾ, ਜੇ ਤੁਸੀਂ ਅੱਜ ਕੈਂਸਰ ਕਹਿੰਦੇ ਹੋ, ਕੱਲ੍ਹ ਨੂੰ ਕੋਈ ਹੋਰ ਬਿਮਾਰੀ ਦਾ ਨਾਮ ਦੇ ਦੋਗੇ, ਕੱਲ੍ਹ ਨੂੰ ਹੋਰ ਲੋਕਾਂ ਨੂੰ ਕਿਸੇ ਨਾ ਕਿਸੇ ਤਰੀਕੇ ਤੁਸੀਂ ਮਾੜਾ ਕਹਿਣਾ ਸ਼ੁਰੂ ਕਰ ਦੋਗੇ, ਤਾਂ ਇੱਥੇ ਕੰਮ ਕਿੱਦਾਂ ਚੱਲਣਗੇ? ਇੱਥੇ ਕੰਮ ਨਹੀਂ ਚੱਲ ਸਕਦੇ। ਇਹ ਬਹੁਤ ਬੁਰੇ ਪ੍ਰਭਾਵ ਨੇ, ਇਹ ਬੜੇ ਗੰਦੇ ਟੈਗ ਨੇ ਜੋ ਪੰਜਾਬ ਨੂੰ ਦਿੱਤੇ ਜਾ ਰਹੇ ਨੇ। ਸੋ ਇੰਨੀ ਕੁ ਵੀਡੀਓ ਸੀ। ਅਗਰ ਵੀਡੀਓ ਵਧੀਆ ਲੱਗੂਗੀ, ਲਾਈਕ ਤੇ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।